ਬਾਰੇ ਸਾਨੂੰ ਬਹੁਤ ਦੁੱਖ ਲੱਗਿਆ, ਪਰਿਵਾਰ ਨੂੰ ਵੀ ਇਹਦੇ ਵਿੱਚ ਦੁੱਖ ਲੱਗਿਆ, ਕਿਉਂਕਿ ਜਿਸ ਪਰਿਵਾਰ ਦੇ ਵਿੱਚੋਂ ਇੱਕ ਜੀਅ ਚਲਾ ਜਾਵੇ।
ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ, ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ।
ਉਹ ਵੀ ਆਪਣੇ ਨਸ਼ਿਆਂ ਤੋਂ ਦੂਰ ਹਟ ਕੇ ਆਪਦੀ ਮਿਹਨਤ ਕਰਨ, ਮਿਹਨਤ ਕਰਨ ਤੋਂ ਬਾਅਦ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਣ।
2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ। ਉੱਥੋਂ ਆਪਣੀ ਰੁੜਕੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜੀਮੈਂਟ ਅਲਾਟ ਹੋਈ।
ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ।
ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਫੌਜ ਦੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ, ਕੁਝ ਗਰਮੀ ਦਾ ਮੌਸਮ ਹੈ।
ਹੌਲਦਾਰ ਸੁਖਪਾਲ ਸਿੰਘ, ਇੰਡੀਅਨ ਐਕਸ ਲੀਗ ਪ੍ਰੈਜ਼ੀਡੈਂਟ ਸਾਬਕਾ, ਮਾਨਸਾ ਜ਼ਿਲ੍ਹਾ, ਪਿੰਡ ਠੂਠਿਆਂ ਵਾਲੀ।
ਸੁਖਪਾਲ ਜੀ, ਨੌਜਵਾਨ ਸ਼ਹੀਦ ਹੋਇਆ ਹੈ। ਕੀ ਕਹਿਣਾ ਚਾਹੋਗੇ ਅੱਜ ਅੰਤਿਮ ਸੰਸਕਾਰ ਤੇ?
ਇਹਦੇ ਬਾਰੇ ਸਾਨੂੰ ਬਹੁਤ ਦੁੱਖ ਲੱਗਿਆ, ਪਰਿਵਾਰ ਨੂੰ ਵੀ ਇਹਦੇ ਵਿੱਚ ਦੁੱਖ ਲੱਗਿਆ, ਕਿਉਂਕਿ ਜਿਸ ਪਰਿਵਾਰ ਦੇ ਵਿੱਚੋਂ ਇੱਕ ਜੀਅ ਚਲਾ ਜਾਵੇ, ਉਹਨੂੰ ਬਹੁਤ ਦੁੱਖ ਹੁੰਦਾ, ਉਹਨਾਂ ਨੂੰ ਬਹੁਤ ਘਾਟਾ ਪੈਂਦਾ। ਦੂਸਰਾ ਘਾਟਾ ਸਾਨੂੰ ਪਿਆ, ਇਸ ਬੱਚੇ ਨੇ ਆਪਦੀ ਸਰਵਿਸ ਪੂਰੀ ਕਰਕੇ ਸਾਡੇ ਐਕਸਮੈਨਾਂ ਦੇ ਵਿੱਚ ਪਹੁੰਚਣਾ ਸੀਗਾ, ਐਕਸਮੈਨ ਅਖਵਾਉਣਾ ਸੀਗਾ। ਇਹਨਾਂ ਨੇ ਆ ਕੇ ਸਾਡੀ ਗਿਣਤੀ ਵਧਾਉਣੀ ਸੀ ਇਸ ਬੱਚੇ ਨੇ ਆ ਕੇ, ਪਰ ਗੁਰੂ ਮਹਾਰਾਜ ਨੇ ਜੋ ਇਹਨਾਂ ਦੀ ਜਿੰਨੇ ਵੀ ਸਵਾਸ ਇਹਨਾਂ ਨੂੰ ਬਖਸ਼ੇ ਆ, ਉੱਥੇ ਫੌਜ ਦੇ ਦੌਰਾਨ, ਡਿਊਟੀ ਦੌਰਾਨ ਇਹਨਾਂ ਨੇ ਸ਼ਹੀਦੀ ਪਾਈ ਹੈ। ਇਹਨਾਂ ਨੂੰ ਅਸੀਂ ਸ਼ਹੀਦੀ ਦਾ ਕਰਾਰ ਦੇ ਰਹੇ ਹਾਂ ਔਰ ਅਸੀਂ ਸਾਰੇ ਹੀ ਜਿੰਨੇ ਵੀ ਨਵੀਂ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਅਸੀਂ ਪ੍ਰੇਰਨਾ ਦੇਵਾਂਗੇ ਕਿ ਉਹ ਵੀ ਆਪਣੇ ਨਸ਼ਿਆਂ ਤੋਂ ਦੂਰ ਹਟ ਕੇ ਆਪਦੀ ਮਿਹਨਤ ਕਰਨ, ਮਿਹਨਤ ਕਰਨ ਤੋਂ ਬਾਅਦ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਣ। ਕੱਲੀ ਫੌਜ ਹੀ ਰਹਿ ਗਈ ਜੋ ਕਿ ਫਿਜ਼ੀਕਲ ਫਿੱਟ ਹੈ, ਹੋਰ ਕਿਸੇ ਪਾਸੇ ਕੋਈ ਮਹਿਕਮੇ ਦੇ ਵਿੱਚ ਕੋਈ ਫਿਟਿੰਗ ਨਹੀਂ ਹੈ, ਫਿਟਨੈਸ ਨਹੀਂ ਹੈ। ਫਿਟਨੈਸ ਸਿਰਫ ਆਰਮੀ ਦੇ ਵਿੱਚ ਹੀ ਫਿਟਨੈਸ ਹੈ। ਇਹ ਉੱਥੇ ਡਿਊਟੀ ਦੌਰਾਨ ਜੋ ਇਹਨਾਂ ਨੇ ਸ਼ਹੀਦੀ ਪਾਈ ਹੈ, ਕੱਲਾ ਪਰਿਵਾਰ ਨੂੰ ਘਾਟਾ ਨਹੀਂ ਪਿਆ, ਇਹਦੇ ਵਿੱਚ ਸਾਡੇ ਸੈਨਿਕਾਂ ਵੀਰਾਂ ਨੂੰ ਬਹੁਤ ਘਾਟਾ ਪਿਆ ਔਰ ਸਾਰੇ ਨਗਰ ਨੂੰ ਘਾਟਾ ਪਿਆ ਔਰ ਸਾਰੇ ਆਸ-ਪਾਸ ਦੇ ਸਾਰੇ ਪਿੰਡਾਂ ਤੋਂ ਸਾਰੇ ਮਾਤਾਵਾਂ ਭੈਣਾਂ ਇਸ ਦੁੱਖ ਦੇ ਵਿੱਚ ਪਹੁੰਚੀਆਂ। ਸਾਰਿਆਂ ਦੇ ਅੱਖਾਂ ਦੇ ਵਿੱਚ ਹੱਥਰੂ ਨੇ। ਜਦੋਂ ਕਿ ਕੱਲ ਸਾਨੂੰ ਵੀ ਪਤਾ ਲੱਗਿਆ, ਸਾਡੇ ਵੀ ਅੱਖਾਂ 'ਚ ਅੱਥਰੂ ਆ ਗਏ। ਅੱਜ ਅਸੀਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਸਾਡੇ ਵੱਲੋਂ, ਸਾਬਕਾ ਫੌਜੀਆਂ ਵੱਲੋਂ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿੰਡ ਤਾਮਕੋਟ ਦੇ ਨੌਜਵਾਨ ਰਾਜਵੀਰ ਸਿੰਘ ਪੁੱਤਰ ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ। ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਜਿੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, ਪੰਜਾਬ ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ, ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ, ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ 'ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ।
ਠੀਕ ਹੈ ਜੀ।
ਮੇਰਾ ਨਾਮ ਰਿਟਾਇਰਡ ਸੂਬੇਦਾਰ ਮੇਜਰ ਦਰਸ਼ਨ ਸਿੰਘ ਨਾਮ, ਮੈਂ ਐਡਵੋਕੇਟ ਹਾਂ। ਮੈਂ ਜ਼ਿਲ੍ਹਾ ਪ੍ਰਧਾਨ ਵੀ ਹਾਂ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਦਾ। ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੇ ਅੰਤਮ ਯਾਤਰਾ 'ਚ ਸ਼ਾਮਲ ਹੋਏ ਆ। ਰਾਜਵੀਰ ਸਿੰਘ ਦੀ 237 ਇੰਜੀਨੀਅਰ ਰੈਜੀਮੈਂਟ ਸੀ। ਜੋ ਇੰਜੀਨੀਅਰ ਰੈਜੀਮੈਂਟ ਹੁੰਦੀ ਆ, ਉਹਦੇ ਲੜਾਈ ਦੇ ਨਾਲ ਨਾਲ ਉਹ ਬਾਕੀ ਫੌਜ ਵਾਸਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਹੈ, ਜਿਵੇਂ ਪੁਲ ਬਣਾਉਣੇ, ਰਾਹ ਬਣਾਉਣੇ, ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ, ਤਾਂਹੀਓ ਇਹਨਾਂ ਨੂੰ ਇੰਜੀਨੀਅਰ ਰੈਜੀਮੈਂਟ ਕਿਹਾ ਜਾਂਦਾ ਹੈ। ਤਾਂ ਇਹ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ। ਉੱਥੋਂ ਆਪਣੀ ਰੁੜਕੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜੀਮੈਂਟ ਅਲਾਟ ਹੋਈ। 237 ਇੰਜੀਨੀਅਰ ਰੈਜੀਮੈਂਟ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕਰੀ। ਡਿਊਟੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਫੌਜ ਦੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ, ਕੁਝ ਗਰਮੀ ਦਾ ਮੌਸਮ ਹੈ, ਵੈਸੇ ਤਾਂ ਮੈਡੀਕਲ ਚੈੱਕਅਪ ਹੁੰਦੇ ਨੇ, ਪਰ ਟ੍ਰੇਨਿੰਗ ਕਰਦਿਆਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਅਟੈਕ ਆਇਆ ਤੇ ਹਾਰਟ ਅਟੈਕ ਕਾਰਨ ਇਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਜਿੱਥੇ ਰਾਜਵੀਰ ਸਿੰਘ ਜਾਣ ਦਾ ਪਰਿਵਾਰ ਨੂੰ ਘਾਟਾ ਪਿਆ, ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ, ਕਿਉਂ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਹਮੇਸ਼ਾ ਤਿਆਰ ਰਹਿੰਦਾ ਹੈ। ਤਾਂ ਇੰਨੀ ਟ੍ਰੇਨਿੰਗ ਕਰਨ ਤੋਂ ਬਾਅਦ 8 ਸਾਲ ਨੌਕਰੀ ਹੋ ਗਈ ਸੀ, ਤਾਂ ਆਪਾਂ ਨੂੰ ਸਾਰਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਤੁਰ ਜਾਣ ਨਾਲ ਘਾਟਾ ਪਿਆ ਹੈ। ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ ਹੈ, ਖਾਸ ਕਰਕੇ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਪਿਆਰ ਹੈ, ਜਿਹੜੇ ਸਾਡੇ ਸੈਨਿਕਾਂ ਦੀ ਹਰੇਕ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ ਕਿ ਕਿੰਨੇ ਮਾਨ ਸਨਮਾਨ ਨਾਲ ਇੱਕ ਸ਼ਹੀਦ ਨੂੰ ਤੋਰਿਆ ਜਾਂਦਾ ਹੈ। ਬਠਿੰਡਾ ਮਿਲਟਰੀ ਸਟੇਸ਼ਨ ਵੱਲੋਂ ਟੀਮ ਆਈ ਹੈ, ਉਹਨਾਂ ਦੀ ਯੂਨਿਟ ਦੇ ਉਹਨਾਂ ਦੇ ਨਾਲ ਦੇ ਜਿਹੜੇ ਨੌਕਰੀ ਕਰ ਰਹੇ ਸੀ ਸਾਥੀ ਆਏ ਨੇ, ਅਫਸਰ ਸਾਹਿਬਾਨ ਆਏ ਨੇ। ਸੋ ਮੈਂ ਦੁਬਾਰਾ ਫਿਰ ਕਹਾਂਗੇ ਕਿ ਰਾਜਵੀਰ ਦੇ ਤੁਰ ਜਾਣ ਨਾਲ ਆਪਾਂ ਨੂੰ ਸਾਰਿਆਂ ਨੂੰ ਘਾਟਾ ਹੈ। ਜਿੱਥੋਂ ਤੱਕ ਗੱਲ ਹੈ ਪਿੰਡ ਤਾਮਕੋਟ ਦੀ, ਮੈਨੂੰ ਲੱਗਦਾ ਤਾਮਕੋਟ ਦਾ ਹਰੇਕ ਘਰ ਦਾ, ਭਾਵੇਂ ਉਹਨਾਂ ਦਾ ਕੋਈ ਚਾਚੇ ਤਾਇਆਂ ਚੋਂ ਹੋਵੇ, ਰਿਸ਼ਤੇਦਾਰੀ ਚੋਂ ਹੋਵੇ, ਫੌਜੀ ਹੈ। ਇੱਥੋਂ ਦੇ ਬਹੁਤ ਸਾਰੇ ਫੌਜੀ ਨੇ, ਇੱਥੋਂ ਦੇ ਕਈ ਸ਼ਹੀਦ ਵੀ ਦਿੱਤੇ ਨੇ ਇਸ ਪਿੰਡ ਨੇ। ਸੋ ਆਪਾਂ ਸਾਰੇ ਪਿੰਡ ਤਾਮਕੋਟ ਦੇ ਨਾਲ ਖੜ੍ਹੇ ਹਾਂ, ਜਿੱਥੇ ਪਿੰਡ ਤਾਮਕੋਟ ਦਾ ਇੱਕ ਸ਼ਹੀਦ ਰਾਜਵੀਰ ਸਿੰਘ ਤੁਰ ਗਿਆ, ਤਾਂ ਸਾਡੇ ਸਾਰਿਆਂ ਦੇ ਅਸੀਂ ਇਸ ਦੁੱਖ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ ਜੀ। Thank you ਜੀ।
ਛੋਟਾ ਭਰਾ ਰਾਜਵੀਰ ਸਿੰਘ, ਜੋ ਕਿ ਦੇਸ਼ ਦੀ ਸੇਵਾ ਕਰਦਾ ਹੋਇਆ ਬਿਮਾਰੀ ਦੇ ਚਲਦੇ ਹੋਏ ਸ਼ਹੀਦ ਹੋ ਗਿਆ, ਉਹਦੇ ਦੁੱਖ ਵਿੱਚ ਸ਼ਾਮਲ ਹੋਣ ਲਈ ਸਾਡੇ ਨਾਲ ਪਰਿਵਾਰ ਦੇ ਮੈਂਬਰ ਵੀ ਖੜ੍ਹੇ ਆ, ਉਹਨਾਂ ਦੇ ਪਿਤਾ ਜੀ ਹਾਜ਼ਰ ਨੇ। ਦੇਖੋ, ਇਸ ਉਮਰ ਦੇ ਵਿੱਚ ਇੱਕ ਨੌਜਵਾਨ ਬੇਟੇ ਨੂੰ ਤੋਰਨਾ, ਇਸ ਤੋਂ ਵੱਡੀ ਜਿਹੜੀ ਹੈਗੀ ਹੈ ਪਰਮਾਤਮਾ ਵੱਲੋਂ ਕੋਈ ਤਕਲੀਫ ਜਾਂ ਦੁੱਖ ਨਹੀਂ ਹੋ ਸਕਦਾ। ਪਰ ਨਾਲ ਹੀ ਇਹਨਾਂ ਨੂੰ ਮਾਣ ਵੀ ਹੈ ਵੀ ਉਹ ਇੱਕ ਯੋਧਾ ਸੀ, ਉਹ ਦੇਸ਼ ਦੀ ਰਾਖੀ ਕਰਦਾ ਕਰਦਾ, ਦੇਸ਼ ਦੀ ਫੌਜਾਂ ਦੇ ਵਿੱਚ ਜਿਹੜਾ ਸੀ ਨੌਕਰੀ ਕਰਦਾ ਕਰਦਾ।